ਸਾਰਿਆਂ ਦੀ ਬਣਾ ਲਓ ਜੀ, ਸਾਰਿਆਂ ਦੀ ਬਣਾ ਲਓ। ਸਾਰਿਆਂ ਤੇ ਪਰਚਾ ਕਰਾਉਣਾ, ਸਾਰਿਆਂ।
ਤੁਸੀਂ ਕੀ ਕਹੋਗੇ ਫਿਰ? ਕਿਉਂਕਿ ਉਹਨਾਂ ਨੇ ਕਹਿੰਦੇ ਆਪਾਂ ਬੋਰਡ ਲਾਇਆ ਹੈ।
ਕਰਨ ਕੋਈ ਬਾਬਾ ਜੀ, ਅਸੀਂ ਜਾਂਦੇ ਗੁਰੂ ਘਰ ਆਏ, ਠੀਕ ਆ, ਆਏ ਨੋ ਪਾਰਕਿੰਗ ਦਾ ਲੱਗਾ ਹੈ। ਚਲੋ ਤੁਸੀਂ ਆਹ ਦੱਸੋ ਲਾਇਆ ਕਿਉਂ? ਉਧਰ ਵੀ ਲਾ ਸਕਦੇ, ਫਿਰ ਉਧਰ ਕਿਉਂ ਨਹੀਂ ਲਾਇਆ? ਨੋ ਪਾਰਕਿੰਗ ਦਾ ਉਧਰਲੇ ਪਾਸੇ ਲਾ ਸਕਦੇ,
ਜਿਹਦੇ ਬਾਈ ਜਿੱਧਰ ਲੱਗ ਗਿਆ ਨਾ, ਪੂਰਾ ਏਰੀਆ ਆ ਜਾਂਦਾ ਉਹਦੇ 'ਚ। ਐ ਨਹੀਂ ਹੁੰਦਾ ਵੀ ਇਹੀ ਜਗ੍ਹਾ ਦੇ ਉੱਤੇ ਆ। ਜਿਹੜੇ ਜਗ੍ਹਾ ਤੇ ਲੱਗਿਆ, ਉਹ ਸਾਰੀ ਜਗ੍ਹਾ ਉਹਦੇ ਵਿੱਚ ਆਉਂਦੇ, ਨੋ ਪਾਰਕਿੰਗ ਆ।
ਚਲੋ ਜਿੱਦਣ ਅਸੀਂ ਆਏ ਆ ਤੇ ਉਦੋਂ ਇੱਥੇ ਕੀ ਲੱਗਾ ਸੀ? ਉਹ ਗੱਡੀਆਂ ਲੱਗੀਆਂ ਸੀ, ਉਦੋਂ ਨਹੀਂ ਨੋ ਪਾਰਕਿੰਗ ਦਾ ਉਹਨਾਂ ਨੂੰ ਦਿਖਿਆ। ਉਹਨਾਂ ਨੂੰ ਦੱਸੋ ਕੀ ਪੁੱਛਣਾ ਚਾਹੋਗੇ?
ਟਰਾਲਾ ਲਾਇਆ ਇੱਥੇ।
ਹਾਂਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੀ ਪ੍ਰਸ਼ਾਸਨ ਨੇ ਗਲਤ ਲਾਤਾ ਹੈ, ਹਨਾ?
ਗਲਤ ਅਸੀਂ ਨਹੀਂ ਆਂਹਦੇ ਗਲਤ ਲਾਇਆ, ਪਰ ਮੇਰੀ ਗੱਲ ਸੁਣ, ਆਹ ਜਦੋਂ ਮੇਨ ਹੁੰਦਾ ਹੀ ਟਰਾਲੀਆਂ ਵਾਸਤੇ, ਜਗ੍ਹਾ ਹੀ ਟਰਾਲੀਆਂ ਵਾਸਤੇ ਸੀ, ਉਹਨਾਂ ਨੂੰ ਪਤਾ ਕਿ ਸੰਗਤ ਇੱਥੇ ਆਉਂਦੀ, ਟਰਾਲੀਆਂ ਲੱਗਦੀਆਂ ਤੇ ਆਪਾਂ ਨਾਲ
ਤਾਂ ਸੰਗਤ ਦਾ ਇਹ ਹੈਗਾ, ਸੰਗਤ ਦਾ ਪ੍ਰਸ਼ਾਸਨ ਨੂੰ ਸਿੱਧਾ ਸਵਾਲ ਇਹ ਆ ਵੀ ਤੁਸੀਂ ਬੋਰਡ ਲਾਏ ਕਿਉਂ ਆ ਬਾਈ ਜੀ? ਟਰਾਲੀਆਂ ਉੱਥੇ ਖੜਾਣੀਆਂ ਉਹਨਾਂ ਨੇ, ਤੁਸੀਂ ਬੋਰਡ ਕਿਉਂ ਲਾਏ? ਕਿਉਂਕਿ ਹਰ ਸਾਲ ਆਉਂਦੇ ਜੀ, ਹਰ ਸਾਲ ਇੱਥੇ ਖੜੀ ਕਰਦੇ।
ਹਰ ਸਾਲ।
ਕਿੰਨੇ ਸਾਲ ਹੋ ਗਏ ਆਉਂਦਿਆਂ ਨੂੰ?
4 ਸਾਲ ਹੋ ਗਏ, ਚੌਥਾ ਸਾਲ।
4 ਸਾਲ ਤੇ ਕਦੇ ਦੇਖੇ ਇਦਾਂ ਦੇ ਬੋਰਡ ਲੱਗੇ ਹੋਏ?
ਨਹੀਂ, ਪਹਿਲੀ ਵਾਰ ਵੇਖਿਆ ਜੀ।
ਪਹਿਲੀ ਵਾਰ ਦੇਖੇ। 4 ਸਾਲ ਹੋ ਗਏ ਆਂਦੇ ਨੂੰ, ਤੁਹਾਨੂੰ ਕੀ ਲੋੜ ਪੈ ਗਈ ਸੀ ਬੋਰਡ ਲਾਉਣ ਦੀ? ਪਹਿਲਾਂ ਵੀ ਤਾਂ ਕਹਿੰਦੇ ਆਪਾਂ ਖੜਾ ਹੀ ਕਰਦੇ ਇੱਥੇ ਟਰਾਲੀਆਂ। ਤੇ ਤੁਹਾਡੀ ਗਲਤੀ ਆ ਔਰ ਤੁਸੀਂ ਬੋਰਡ ਲਾਏ ਕਿਉਂ ਆ? ਆਹ ਬੋਰਡ ਦਿਖਾ ਦਿਓ। ਹੋਰ ਕੋਈ ਸੁਨੇਹਾ ਮੈਸੇਜ ਦੇਣਾ ਚਾਹੁੰਦੇ ਹੋਵੋਗੇ?
ਨਹੀਂ, ਅੱਜ
ਕਿ ਐਂ ਹੁੰਦਾ ਵੀ ਤੁਸੀਂ ਯਾਰ ਸਾਡੀ ਸੁਣੀ ਹੋਣੀ, ਹੋਰ ਕੋਈ ਦੱਸਣਾ ਚਾਹੁੰਦੇ?
ਮੇਰੀ ਇੱਕ ਤੁਸੀਂ ਮੇਰੀ ਇੰਨਾ ਦੱਸੋ।
ਹੋਰ ਦੱਸੋ, ਹੋਰ।
ਇੱਧਰ ਦੇਖੋ, 4 ਸਾਲ ਹੋ ਗਏ ਇੱਥੇ ਲੱਗਦੇ ਆ, ਠੀਕ ਆ। ਉਦੋਂ ਨਹੀਂ ਸੰਗਤ ਪਰੇਸ਼ਾਨ ਹੋਈ ਜਾਂਦੇ, ਐਤਕੀ ਜ਼ਿਆਦਾ ਪਰੇਸ਼ਾਨ ਹੋਣੀ ਹੈ। ਨਾ ਇੱਥੇ ਤੁਹਾਡੇ ਸਾਹਮਣੇ ਤੁਸੀਂ ਜਿੱਥੋਂ ਵੀ ਆਏ ਤੁਰ ਕੇ, ਕੋਈ ਵੀ ਡੈਕ ਲੱਗਾ ਦਿਖਿਆ,
ਜਦੋਂ ਭਾਜੀ ਡੇਲੀ ਨਵੀਂ ਸਵੇਰ ਹੁੰਦੀ ਨਾ, ਉਹ ਸਾਨੂੰ ਉਮੀਦ ਲੈ ਕੇ ਆਉਂਦੀ।
ਹਾਂਜੀ, ਹਾਂਜੀ, ਹਾਂਜੀ।
ਆਪਾਂ ਇਹ ਨਹੀਂ ਹੁੰਦਾ ਵੀ 4 ਸਾਲ ਤੋਂ ਇੱਕੋ ਕੰਮ ਕਰੀ ਜਾਣਾ, ਆਪਾਂ ਬਦਲਦੇ, ਅੱਗੇ ਵੱਧ ਕੋਸ਼ਿਸ਼ ਕਰਦੇ ਅੱਗੇ ਵਧੀਏ। ਮੈਂ ਉਹ ਤੁਹਾਡੀ ਗੱਲ ਦਾ ਜਵਾਬ ਦਿੰਦਾ।
ਹਾਂਜੀ, ਹਾਂਜੀ।
ਸਾਡੀ ਹਮੇਸ਼ਾ ਇਹ ਹੁੰਦਾ ਵੀ ਆਪਾਂ ਇਹ ਤਾਂ ਨਹੀਂ ਕਹਿੰਦੇ ਨਾ ਵੀ ਜੇ ਮੇਰਾ ਬਾਪੂ ਖੇਤੀ ਕਰਦਾ, ਮੈਂ ਵੀ ਖੇਤੀ, ਅਗਲਾ ਕਹਿੰਦਾ ਮੈਂ ਆਹ ਵੀ ਕਰਾਂ, ਮੈਂ ਅੱਗੇ ਆਹ ਵਧਾਵਾਂ, ਉਹ ਵਧਾਵਾਂ। ਹਰੇਕ ਬੰਦੇ ਦੀ ਚਾਹ ਹੁੰਦੀ ਹੈ।
ਹਾਂਜੀ, ਹਾਂਜੀ।
ਮੈਂ ਤਾਂ ਤੁਹਾਨੂੰ ਕਹਿੰਦਾ ਵੀ ਆਪਾਂ ਤਾਂ ਉਹ ਨਹੀਂ ਕਹਿ ਸਕਦੇ ਵੀ 4 ਸਾਲ ਕਿਉਂ ਨਹੀਂ ਲਾਏ ਪਹਿਲਾਂ, ਹਨਾ? ਉਹਨਾਂ ਦੀ ਜਿਹੜੇ ਅਫਸਰ ਬਦਲਦੇ ਰਹਿੰਦੇ, ਉਹਨਾਂ ਦੀ ਉਹ ਹੁੰਦਾ ਹੀ ਆ ਵੀ ਕਿ ਹੋਲਾ ਮਹੱਲਾ ਆਪਾਂ ਲੰਘਾਉਣਾ ਕਿ ਨਾ। ਤੁਸੀਂ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਦੱਸ ਦਿਓ।
ਸੰਗਤ ਨੂੰ ਮੈਸੇਜ ਅਸੀਂ ਕਹਿ ਦੇਣਾ, ਜੋ ਦੇਣਾ ਪ੍ਰਮਾਤਮਾ ਨੇ ਸਾਰਾ ਕੁਝ ਕਰਨਾ, ਤੁਹਾਨੂੰ ਪਤਾ ਹੀ ਆ। ਮੈਸੇਜ
ਹੋਲੇ ਮਹੱਲੇ ਤੇ ਮੈਸੇਜ ਤੁਹਾਡਾ ਜਾਣਨਾ ਚਾਹੁੰਦੇ, ਕਿਉਂਕਿ ਤੁਸੀਂ ਐਡਾ ਖਰਚਾ ਕਰਕੇ ਆਉਂਦੇ, ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੀ ਹੈ ਕਿ ਸੇਵਾ ਕਰੋ ਗੁਰੂ ਘਰ ਆ ਕੇ, ਸ਼ਰਧਾ ਨਾਲ ਰਹੋ, ਕੋਈ ਹੁੱਲੜਬਾਜ਼ੀ ਨਾ ਕਰੋ।
ਹੋਰ ਇੱਥੋਂ ਤੇ
ਜਿੱਦਾਂ ਮਤਲਬ ਹਰਮਾਨਾ ਬੈਠੇ ਕੋਈ ਮੰਨ ਲਓ ਥੱਲੇ ਆ ਟਰੈਕਟਰ ਭਜਾਉਂਦੇ ਆ, ਬ੍ਰੇਕਾਂ ਮਾਰਦੇ, ਰੇਸਾਂ ਲਾਉਂਦੇ ਆ, ਤੇ ਉਹ ਸਭ ਤੋਂ ਵੱਡੀ ਗੱਲ ਫਿਰ ਉਹ ਅਸੀਂ ਤਾਂ ਮੰਨ ਲਓ ਆ ਕੇ
ਕਿਉਂਕਿ ਪਿਛਲੇ ਹੋਲੇ ਮਹੱਲੇ ਦੌਰਾਨ ਇੱਕ ਹੋਲਾ ਮਹੱਲਾ ਲੰਘ ਕੇ ਉਦੋਂ ਪਿਛਲੇ ਇੱਕ ਨਿਹੰਗ ਸਿੰਘ ਦਾ ਕਤਲ ਹੋ ਗਿਆ ਸੀ।
ਹਾਂਜੀ ਹਾਂਜੀ।
ਉਹ ਗੱਲ ਨੂੰ ਲੈ ਕੇ ਆਪਾਂ ਕਹਿੰਦੇ ਆ ਵੀ ਉਹ ਚੰਗਾ ਲੱਗਦਾ ਆਪਾਂ ਨੂੰ ਵੀ ਟਰੈਕਟਰ
ਬਾਬਾ ਉਹੀ ਤਾਂ ਨਾਲ ਗੱਲ ਕਰਨੇ, ਮੰਨ ਲਓ ਅਸੀਂ ਰਮਾਨਾ ਆਪਣੀ ਸ਼ਾਂਤੀ ਨਾਲ ਬੈਠੇ ਨੇ ਇੱਥੇ, ਤੇ ਮੰਨ ਲਓ ਜੇ ਕੋਈ ਮੰਨ ਲਓ ਥੱਲੇ ਜਾ ਕੇ ਹੁੱਲੜਬਾਜੀ ਕਰੀ ਜਾਵਾਂਗੇ ਮੰਨ ਲਓ ਹਨਾ, ਤੇ ਉਹਦਾ ਕੋਈ ਫਾਇਦਾ ਨਹੀਂ ਤੁਹਾਨੂੰ ਪਤਾ।
ਹੁਣ ਇਹ ਟਰੈਕਟਰ 10 ਦਿਨ ਪੱਕੇ ਲੌਕ ਹੋ ਗਏ।
ਆ ਦਿਓ ਬਾਈ ਨੂੰ ਦਿਓ। ਹਾਂਜੀ।
ਹਾਂਜੀ, ਇਹ ਵੀਰ ਜੀ ਮੈਸੇਜ ਦੇਣਾ ਚਾਹੁੰਦੇ ਆ ਜਿਹੜੇ ਸਾਨੂੰ
ਹਾਂਜੀ, ਕਰੋ ਗੱਲ।
ਜਿਹੜਾ ਪ੍ਰਸ਼ਾਸਨ ਕਹਿੰਦਾ ਕਿ ਹੁੱਲੜਬਾਜ਼ੀ ਕਰਦੇ ਆ ਜਾਂ ਕੁਝ ਵੀ ਕਰਦੇ ਆ, ਆਹ ਟਰੈਕਟਰ ਜਿੰਨੇ ਵੀ ਲੱਗੇ ਆ ਨੋ ਪਾਰਕਿੰਗ ਇਹਨਾਂ ਲਾਈ ਆ ਇੱਥੇ, ਚਲੋ ਮੰਨਦੇ ਪ੍ਰਸ਼ਾਸਨ ਦਾ ਹੁਕਮ ਹੈ ਲਾਈ ਆ, ਪਰ ਇੱਥੇ ਆ ਜਿੰਨੇ ਵੀ ਟਰੈਕਟਰ ਲੱਗੇ ਕੋਈ ਵੀ ਤੁਹਾਨੂੰ ਹੁੱਲੜਬਾਜ਼ੀ ਨਾ ਦਿਖੂਗੀ। ਆ ਸਾਰੇ ਮੁੰਡਿਆਂ ਨੇ ਗੁਰਬਾਣੀ ਲਾਈ ਆ, ਕਿਸੇ ਨੇ ਕੋਈ ਗੀਤ ਨਹੀਂ ਲਾਇਆ ਜਾਂ ਕਿਸੇ ਨੇ ਕੁਝ ਨਹੀਂ ਲਾਇਆ। LCD ਵੇਖੋ, ਸਿੱਧਾ ਲਾਈਵ ਦਰਬਾਰ ਸਾਹਿਬ ਦਾ ਪ੍ਰਸਾਰਣ ਚੱਲਣ ਦਿਆ ਵਾ। ਕੱਲ ਸਿੰਘ ਸਾਹਿਬ ਵੀ ਆਏ ਆ, ਉਹਨਾਂ ਨਾਲ ਬੇਨਤੀਆਂ ਕੀਤੀਆਂ, ਸਾਰਾ ਕੁਝ ਹੋਇਆ ਵਾ। ਤੇ ਕੋਈ ਹੁੱਲੜਬਾਜ਼ੀ
ਤੁਹਾਡੇ ਕੀ ਗੱਲਬਾਤ ਹੋਈ ਪ੍ਰਸ਼ਾਸਨ ਦੀ ਜਾਂ ਸਿੰਘ ਸਾਹਿਬ ਜਿੱਦਾਂ ਕੀ ਗੱਲਬਾਤ ਹੋਈ?
ਉਹ ਜੀ ਅਸੀਂ ਤੇ ਵੇਖੋ ਅਸੀਂ ਘਰ ਆਏ ਆ ਅਨੰਦਪੁਰ ਸਾਹਿਬ, ਠੀਕ ਆ, ਅਸੀਂ ਸਿੰਘ ਸਾਹਿਬ ਦੀ ਮੰਨਣੀ ਆ, ਜੋ ਸਾਨੂੰ ਹੁਕਮ ਦੇ ਦੇਣਗੇ, ਠੀਕ ਆ, ਉਹ ਸਾਡੀ ਉਹਨਾਂ ਗੱਲ ਮੰਨ ਲਈ। ਅਸੀਂ ਬੇਨਤੀਆਂ ਕੀਤੀਆਂ।
ਨਹੀਂ, ਕੱਲ ਆਏ ਸੀ ਤੁਹਾਡੇ ਕੋਲੇ ਇੱਥੇ?
ਆਏ ਸੀ ਜੀ ਇੱਥੇ।
ਕੀ ਕਹਿੰਦੇ ਸੀ?
ਉਹ ਜੀ ਪ੍ਰਸ਼ਾਸਨ ਲੈ ਕੇ, ਪ੍ਰਸ਼ਾਸਨ ਸਾਨੂੰ ਕਹਿੰਦਾ ਸੀ ਵੀ ਜਾਂ ਇਦਾਂ ਟਰਾਲੇ ਸਾਡੇ ਪਾਸੇ ਕਰੋ। ਅਸੀਂ ਕਿਹਾ ਜੀ ਅਸੀਂ ਸਿੰਘ ਸਾਹਿਬ ਦੀ ਮੰਨਣੀ ਆ, ਅਸੀਂ ਘਰ ਆਏ ਆ ਆਪਦੇ, ਠੀਕ ਆ, ਉਹਨਾਂ ਦੀ ਮੰਨਣੀ ਆ। ਉਹ ਆਏ ਸੀ ਇੱਥੇ।
ਸਿੰਘ ਸਾਹਿਬ ਨੇ ਕੀ ਕਿਹਾ?
ਉਹ ਆਏ ਜੀ, ਅਸੀਂ ਉਹਨਾਂ ਅੱਗੇ ਬੇਨਤੀਆਂ ਕੀਤੀਆਂ ਵੀ ਚਲੋ ਜੀ ਆ ਵੀ ਇੰਨਾ ਮੁੰਡੇ ਚਾਵਾਂ ਦੇ ਨਾਲ ਆਏ ਜਾਂ ਨੌਜਵਾਨ ਆਏ ਆ, ਠੀਕ ਆ, ਤੇ ਨਾਰਾਜ਼ ਨਾ ਕੀਤਾ ਜਾਵੇ ਇਹਨਾਂ ਨੂੰ।
ਅਗਲੇ ਹੋਲੇ ਮਹੱਲੇ ਤੇ ਤੁਸੀਂ ਕੀ ਜਾਂਦੇ, ਕਿੱਦਾਂ ਦੇ ਕੀ ਹੋਣਾ ਚਾਹੀਦਾ?
ਹੋਲੇ ਮਹੱਲੇ ਤੇ ਅਸੀਂ ਕਿਹਾ ਜੀ ਹੋਲੇ ਮਹੱਲੇ ਤੇ ਕੋਈ ਵੀ ਸੰਗਤ ਪਰੇਸ਼ਾਨ ਨਹੀਂ ਹੋਊਗੀ। ਹੋਲੇ ਮਹੱਲੇ ਤੇ 15 ਤਰੀਕ ਨੂੰ ਹੋਲਾ ਮਹੱਲਾ ਹੈ ਜੀ, 15 ਤਰੀਕ 14 ਤਰੀਕ ਦੀ ਰਾਤ ਨੂੰ ਸਾਰੇ ਟਰਾਲੇ ਤੋਂ ਵੀਰ ਜੀ ਨਿਕਲ ਜਾਣਗੇ, ਇੱਥੇ ਕੋਈ ਟਰਾਲਾ ਨਹੀਂ।
ਤੇ ਜਿਹੜੇ ਲੋਕ ਟਰੈਕਟਰਾਂ ਦੇ ਹੁੱਲੜਬਾਜ਼ੀ ਕਰਦੇ ਉਹਨਾਂ ਵਾਸਤੇ ਤੁਸੀਂ ਕੀ ਕਹਿਣਾ? ਕਿਉਂਕਿ ਇੱਕ ਬਾਈ ਜੀ ਇਹਦੀ ਗੱਲ ਧਿਆਨ ਨਾਲ ਸੁਣਿਓ, ਇਹ ਮਤਲਬ ਇਹ ਆਪ ਟਰੈਕਟਰ ਲਵਰ ਹੈ, ਟਰਾਲੀ ਲਵਰ ਹੈ, ਬੜਾ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਇਹਨਾਂ ਤੋਂ ਮੈਸੇਜ ਆਪਾਂ ਲਵਾਂਗੇ ਹੁਣ। ਤੁਸੀਂ ਇਹ ਦੱਸੋ, ਤੁਸੀਂ ਕੀ ਮੈਸੇਜ ਦਿਓਗੇ ਜਿਹੜੇ ਹੁੱਲੜਬਾਜ਼ੀ ਕਰਦੇ ਟਰੈਕਟਰ ਦੇ ਉੱਤੇ, ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਉਹਨਾਂ ਦੇ ਕਾਰਵਾਈ ਚਲੋ ਇਹ ਆ ਵੀ ਸੁਧਰ ਜਾਣਾ ਚਾਹੀਦਾ ਉਹਨਾਂ ਨੂੰ ਵੀਰਾਂ ਨੂੰ, ਠੀਕ ਹੈ, ਹੁੱਲੜਬਾਜ਼ੀ ਨਾ ਕਰੋ, ਆਪਾਂ ਗੁਰੂ ਦੇ ਘਰ ਆਏ ਆ, ਠੀਕ ਆ, ਹੁਣ ਆਪਾਂ ਆਪਦੇ ਘਰ ਆਣ ਕੇ ਹੁੱਲੜਬਾਜ਼ੀ ਕਰੀਏ ਤੇ ਨਹੀਂ, ਗੱਲ ਮਾੜੀ ਗੱਲ ਆ, ਠੀਕ ਆ। ਬਾਕੀ ਚਲੋ ਅਸੀਂ ਤੇ ਇਹ ਮੈਸੇਜ ਦੇਣਾ ਚਾਹਣਾਗੇ, ਅਸੀਂ ਤੇ ਸਾਨੂੰ ਤੇ ਵੀਰ ਜੀ ਇੰਨੇ ਏਰੀਏ ਦਾ ਪਤਾ ਵਾ ਕਿ ਜਾਂ ਕਰਦੇ ਆ, ਬਾਕੀ ਮਾੜੀ ਗੱਲ ਆ ਜਿਹੜੀ ਹੁੱਲੜਬਾਜ਼ੀ ਕਰਦੇ ਆ ਵੀਰ ਜਿੰਨੇ ਵੀ, ਠੀਕ ਆ, ਤੇ ਉਹ ਨਾ ਕਰਨ ਇਦਾਂ। ਆਪਦੇ ਗੁਰੂ ਨਗਰੀ ਦੇ ਵਿੱਚ ਆਪਾਂ ਆਏ ਆ, ਆਪਾਂ ਸੰਗਤਾਂ ਨੂੰ ਸਿੱਖ ਕੌਮ ਦਾ ਆਪਾਂ ਜਲੂਸ ਨਹੀਂ ਕੱਢਣਾ, ਆਪਾਂ ਚੰਗੀ ਸੇਧ ਹੀ ਦੇ ਕੇ ਜਾਣੀ ਹੈ।
ਸਾਡੀ ਜੇ ਗੱਲ ਨਹੀਂ ਮੰਨਣੀ ਤਾਂ ਬਾਈ ਜੀ ਆਹ ਬਾਈ ਦੀ ਗੱਲ ਜ਼ਰੂਰ ਮੰਨ ਲਿਓ। ਜਿਹੜੇ ਹੁੱਲੜਬਾਜ਼ੀ ਕਰਦੇ ਆ ਟਰੈਕਟਰਾਂ ਦੇ ਉੱਤੇ, ਉਹਨਾਂ ਲਈ ਖਾਸ ਸੁਨੇਹਾ ਹੈ। ਇਹਦੇ ਨਾਲ ਹੀ ਆਪਾਂ ਜਿਹੜੀ ਗੱਲ ਕੀਤੀ ਉਹ ਆਪਾਂ ਤੁਹਾਨੂੰ ਟੈਲਾਂ ਵੀ ਦਿਖਾਉਂਗੇ, ਜਿਹੜੇ ਤੋੜੀਆਂ ਕਿਹਨਾਂ ਤੋੜੀਆਂ, ਉਹ ਟਰੈਕਟਰਾਂ ਦੀਆਂ ਤਸਵੀਰਾਂ ਸਾਰਿਆਂ ਕੋਲੇ ਹੈਗੀਆਂ ਨੇ। ਉਹ ਕਿਹੋ ਜਿਹਾ ਲੱਗਿਆ ਬਾਈ ਜੀ? ਇੱਕ ਵਾਰ ਛੋਟੇ ਸ਼ਬਦਾਂ ਵਿੱਚ ਦੱਸੋ, ਉਹ ਕਿਹੋ ਜਿਹਾ ਲੱਗਿਆ? ਸਾਰਾ ਨੁਕਸਾਨ ਹੋ ਗਿਆ, ਸਾਰਾ ਤੋੜਤਾ। ਗੁਰੂ ਘਰ ਬੜੀਆਂ ਛੋਟੀਆਂ ਟਾਈਲਾਂ ਲਾਈਆਂ ਸੀ, ਬੜੇ ਪਿਆਰ ਨਾਲ ਵੀ ਲੋਕ ਆਉਂਗੇ, ਸੰਗਤ ਲੱਗੂਗੀ, ਉਹ ਸਾਰਾ ਤੋੜ ਦਿੱਤਾ ਹੋਇਆ, ਉਹ ਪੈਰਾਂ ਨੂੰ ਲੱਗਦੀ।
ਉਹ ਵੀਰ ਜੀ ਕੁਝ ਕੁ ਪ੍ਰਸ਼ਾਸਨ ਦੀ ਧੱਕਾਸ਼ਾਹੀ ਆ, ਠੀਕ ਆ, ਉਹਦੇ ਖਿਲਾਫ ਫਿਰ ਕੁਝ ਨਾ ਕੋਈ ਕਰਨਾ ਪੈਂਦਾ, ਤੁਹਾਨੂੰ ਪਤਾ।
ਨਹੀਂ, ਉਹ ਧੱਕੇਸ਼ਾਹੀ, ਉਹ ਤਾਂ ਟਰੈਕਟਰ ਨਾਲ ਤੋੜਿਆ ਰਾਤ ਬਰਾਤੇ ਕਿਤੇ ਵੀ। ਮੇਰੇ ਕੋਲ ਵੀਡੀਓ ਆ ਗਈਆਂ ਨੇ।
ਵੀਰ ਜੀ ਇੱਥੇ ਟਰੈਕਟਰ ਆਉਣ ਦਿੰਦੇ, ਕਿੰਨੇ ਤੋੜਨਾ ਸੀ ਉੱਥੇ, ਉਹ ਨਾਲ ਹਾਂਜੀ, ਬੰਦ ਕੀਤਾ ਹੋਇਆ।
ਬੰਦ ਕੀਤਾ ਹੋਇਆ ਪਿੱਛੇ?
ਤੁਸੀਂ ਚਲੋ ਤੁਹਾਡੇ ਨਾਲ ਵੇਖੋ।
ਤੁਸੀਂ ਕਿੱਦਾਂ ਆ ਕੇ ਬੰਦ ਕੀਤਾ?
ਅਸੀਂ ਪਹਿਲਾਂ ਆਏ ਜੀ, ਹੋਲੀ ਤੋਂ ਪਹਿਲਾਂ ਆਏ, ਹੋਲੀ ਤੋਂ ਪਹਿਲਾਂ ਆ ਗਏ ਵੀਰ ਜੀ।
ਅੱਛਾ, ਜਿਹੜੇ ਤੋੜੇ ਤੋਂ ਬਾਅਦ ਆਏ ਟਰੈਕਟਰ?
ਹਾਂਜੀ, ਉਹ ਜਦੋਂ ਅਸੀਂ ਆਏ ਉਦੋਂ ਵੀਰ ਜੀ ਇਹੋ ਜਿਹਾ ਕੁਝ ਨਹੀਂ, ਅਸੀਂ ਥੋੜਾ ਤੋੜ ਕੇ ਆ ਗਏ ਆ।
ਨਹੀਂ ਨਹੀਂ, ਤੁਸੀਂ ਨਹੀਂ, ਮੈਂ ਤੁਹਾਨੂੰ ਪਹਿਲੇ ਕਿਹਾ ਵੀ ਜਦੋਂ ਤੁਸੀਂ ਮੈਸੇਜ ਦਿੰਦੇ, ਤੁਸੀਂ ਇਹ ਵੀ ਮੈਸੇਜ ਦੇ ਦਿਓ ਵੀ ਉਹ ਠੀਕ ਕੀਤਾ, ਗਲਤ ਕੀਤਾ ਉਹਨਾਂ ਨੇ।
ਉਹ ਵੀਰ ਜੀ, ਪਹਿਲੋਂ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵਾ, ਅਸੀਂ ਫੇਰ ਮੈਸੇਜ ਕਰਾਂਗੇ। ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ ਵੀ ਇੱਥੇ ਕੀ ਕਰਨ ਡਏ ਆ, ਠੀਕ ਆ। ਜਦੋਂ ਇੰਨਾ ਰਾਹ ਖਾਲੀ ਆਹ ਰਾਹ ਵੇਖੋ ਖਾਲੀ ਆ, ਪਰ ਸੰਗਤ ਇੱਧਰ ਕਿਉਂ ਆਉਣ ਡਈ ਆ? ਕਿਉਂਕਿ ਸੋਹਣਾ ਦ੍ਰਿਸ਼ ਬਣਿਆ ਹੋਇਆ ਵਾ। ਮੁੰਡੇ ਆ ਵੇਖੋ, ਮੁੰਡਿਆਂ ਨੇ ਵੇਖੋ ਇਤਿਹਾਸ ਦੀਆਂ ਕਿਤਾਬਾਂ ਪਈਆਂ ਟਰਾਲਿਆਂ ਦੇ ਵਿੱਚ, ਮੁੰਡੇ ਪੜ੍ਹਨ ਡਏ ਆ, ਗੁਰਬਾਣੀ ਲੱਗੀ ਆ। ਇਹ ਨੌਜਵਾਨ ਸੇਧ ਇੱਥੋਂ ਲੈ ਕੇ ਜਾਣ।
ਤਾਂ ਬਿਲਕੁਲ ਇਹ ਵੀਰ ਦੀਆਂ ਗੱਲਾਂ ਧਿਆਨ ਨਾਲ ਸੁਣ ਲਿਓ। ਇਹਨੇ ਹਰ ਇੱਕ ਗੱਲ ਸਪਸ਼ਟ ਕਹੀ ਆ, ਹੁੱਲੜਬਾਜ਼ਾਂ ਨੂੰ ਵੀ ਸਪਸ਼ਟ ਕਿਹਾ ਹੈ। ਪਰ ਹੁਣ ਬੇਨਤੀ ਸਾਡੀ ਤੁਹਾਨੂੰ ਸਾਰਿਆਂ ਨੂੰ ਹੈ ਵੀ ਜਦੋਂ ਹੋਲੇ ਮਹੱਲੇ ਤੇ ਆਪਾਂ ਆਏ ਆ, ਆਪਾਂ ਸਾਹਿਬੇ ਕਮਾਲ ਦੀ ਸਿੱਖ ਸੇਧ ਤੋਂ, ਜਦੋਂ ਸਿੱਖ ਤੋਂ ਸੇਧ ਲਈਏ, ਉਹਨਾਂ ਵਰਗੇ ਹੋਣ ਦੀ ਕੋਸ਼ਿਸ਼ ਕਰੀਏ। ਘੱਟੋ ਘੱਟ ਉਹਨਾਂ ਨੇ ਹੋਲਾ ਮਹੱਲਾ ਕਿਉਂ ਬਣਾਇਆ ਸੀ, ਇਹ ਚੀਜ਼ਾਂ ਜਾਣਨ ਦੀ ਕੋਸ਼ਿਸ਼ ਕਰੀਏ। ਤੇ ਉਸ ਤੋਂ ਬਾਅਦ ਜਿਹੜੇ ਲੋਕ ਹੋਲਾ ਮਹੱਲੇ ਦੇ ਉੱਤੇ ਹੁੱਲੜਗਰਦੀ ਕਰਦੇ ਆ, ਤਾਂ ਉਹ ਵੀਰ ਦਾ ਜੋ ਇਹਨਾਂ ਕਿਹਾ, ਆਪਾਂ ਉਹਨਾਂ ਨਾਲ ਵੀ ਸਹਿਮਤ ਆ। ਮੈਂ ਵੀ ਉਹ ਗੱਲ ਕਹਿਣਾ ਕਿ ਇਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਜਿਹੜੀ ਆ ਜ਼ਰੂਰ ਹੋਣੀ ਚਾਹੀਦੀ ਹੈ। ਹਾਲਾਂਕਿ ਉਹਨਾਂ ਨੂੰ ਤਾਂ ਜ਼ਿਲ੍ਹੇ ਵਾਈਜ਼ ਹੀ ਡੱਕ ਲੈਣਾ ਚਾਹੀਦਾ, ਪੁੱਛਣਾ ਚਾਹੀਦਾ ਵੀ ਤੁਸੀਂ ਕਰਨ ਕੀ ਚੱਲੇ ਉੱਥੇ। ਆਹ ਹੋਲੇ ਮਹੱਲੇ ਦੀ ਸਾਡੀ ਰਵਾਇਤ ਤਾਂ ਨਹੀਂ ਹੈ ਨਾ ਵੀ ਜਦੋਂ ਆਪਾਂ ਹੁੱਲੜਬਾਜ਼ੀ ਕਰਾਂਗੇ ਟਰੈਕਟਰਾਂ ਦੇ ਉੱਤੇ। ਤੇ ਹੁਣ ਦੇਖਣਾ ਬਣਦਾ ਹੈ ਕਿ ਇਸ ਵੀਡੀਓ ਤੋਂ ਬਾਅਦ ਲੋਕੀ ਕਿਹੋ ਜਿਹੇ ਕਮੈਂਟ ਕਰਦੇ ਨੇ, ਕਿਉਂਕਿ ਗੱਲਾਂ ਬਿਲਕੁਲ ਸਾਫ਼ ਤੇ ਸਪਸ਼ਟ ਸੀ, ਕੋਈ ਫੇਰਬਦਲ ਨਹੀਂ ਸੀਗਾ, ਕੋਈ ਐ ਨਹੀਂ ਸੀਗਾ ਵੀ ਕੋਈ ਪਲੈਨਿੰਗ ਨਾਲ ਸੀ। ਸਪਸ਼ਟ ਗੱਲਾਂ ਕੀਤੀਆਂ, ਸਪਸ਼ਟ ਜਵਾਬ ਆਏ ਤੇ ਨਤੀਜਾ ਤੁਸੀਂ ਦੱਸਣਾ, ਜਵਾਬ ਤੁਸੀਂ ਦੇਣਾ। ਸਤਿ ਸ਼੍ਰੀ ਅਕਾਲ।